ਸਰਕਾਰ ਵੱਲੋਂ ਜਿਹੜਾ ਹਿੱਟ ਐਂਡ ਰਨ the rule ਬਣਾਇਆ ਗਿਆ, ਜਿਹੜਾ ਕਿ ਟਰਾਂਸਪੋਰਟਰਾਂ ਦੇ ਉੱਪਰ ਜੇਕਰ ਉਹ ਹਿੱਟ ਕਰਦੇ ਨੇ ਤਾਂ ਘੱਟੋ ਘੱਟ 10 ਸਾਲ ਦੀ ਸਜ਼ਾ ਤੇ 7 ਲੱਖ ਉਹਨਾਂ ਨੂੰ ਜੁਰਮਾਨਾ ਗਾ, ਜਿਸ ਕਰਕੇ ਕਿ ਟਰਾਂਸਪੋਰਟਰਾਂ ਵੱਲੋਂ 8 ਸਟੇਟਾਂ ਦੇ ਵਿੱਚ ਜਿਹੜਾ ਕਿ ਹੜਤਾਲ ਲਗਾਈ ਜਾ ਰਹੀ ਹੈ, ਚੱਕਾ ਜਾਮ ਕੀਤਾ ਜਾ ਰਿਹਾ, ਜਿਹੜਾ ਕਿ ਉਹਨਾਂ ਦੇ ਪੈਟਰੋਲ ਦੀਆਂ ਜੋ ਗੱਡੀਆਂ ਨੇ ਉਹਨਾਂ ਨੂੰ ਉੱਥੇ ਹੀ ਰੋਕ ਦਿੱਤਾ ਗਿਆ, ਜਿਸ ਕਰਕੇ ਕਿ ਕਾਫੀ ਜ਼ਿਆਦਾ ਦਿੱਕਤ ਆ ਰਹੀ ਹੈਗੀ ਆਮ ਜਨਤਾ ਨੂੰ। ਪੈਟਰੋਲ ਖਤਮ ਹੋ ਗਿਆ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਕਿੱਡੀ ਤਾਦਾਦ ਦੇ ਵਿੱਚ ਲੋਕ ਆ ਜਿਹੜੇ ਕਿ ਟੈਂਕੀਆਂ ਫੁੱਲ ਕਰਵਾ ਰਹੇ ਨੇ, ਜਿਸ ਦਾ ਪੈਟਰੋਲ ਪੰਪ ਵਾਲਿਆਂ ਵੱਲੋਂ ਇਹ ਕਹਿਣਾ ਸੀ ਕਿ ਉਹਨਾਂ ਕੋਲ ਸਿਰਫ ਇੱਕ ਦਿਨ ਦਾ ਸਟਾਕ ਬਚਿਆ, ਪਰ ਲੋਕਾਂ ਵੱਲੋਂ ਜ਼ਿਆਦਾ ਗਿਣਤੀ ਦੇ ਵਿੱਚ ਟੈਂਕੀਆਂ ਜਦੋਂ ਫੁੱਲ ਕਰਵਾਈਆਂ ਗਈਆਂ ਤਾਂ ਉਹਨਾਂ ਦਾ ਪੈਟਰੋਲ ਪਹਿਲਾਂ ਹੀ ਖਤਮ ਹੋ ਗਿਆ। ਉਹਨਾਂ ਵੱਲੋਂ ਪੈਟਰੋਲ ਖਤਮ ਹੋਣ ਦੇ ਜਿਹੜੇ ਕਿ ਬੋਰਡ ਲਗਾ ਦਿੱਤੇ ਗਏ ਆ ਕਿ ਇੱਥੇ ਹੁਣ ਪੈਟਰੋਲ ਖਤਮ ਹੋ ਗਿਆ, ਸਾਡੇ ਕੋਲ ਨਹੀਂ ਪੈਟਰੋਲ। ਉਹਨਾਂ ਨੇ ਪੰਪ ਵੀ ਲੌਕ ਕਰ ਦਿੱਤੇ ਗਏ ਆ, ਜਿਹੜੇ ਕਿ ਪੰਜਾਬ ਦੇ ਤਿੰਨ ਮੇਨ ਡਿਪੂ ਨੇ, ਜਲੰਧਰ, ਬਠਿੰਡਾ ਤੇ ਸੰਗਰੂਰ ਦੇ ਵਿੱਚ, ਜਿੱਥੋਂ ਕਿ ਪੈਟਰੋਲ ਅੱਗੇ ਪੈਟਰੋਲ ਪੰਪਾਂ ਦੇ ਵਿੱਚ ਡਿਲੀਵਰ ਹੁੰਦਾਗਾ, ਉਹ ਡਿਪੂ ਹੀ ਬੰਦ ਕਰ ਦਿੱਤੇ ਗਏ ਨੇ। ਤੇ ਆਪਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਦੀ ਇੱਕ ਜੋ ਗੱਡੀ ਸੀ ਜੋ ਕਿ ਪੈਟਰੋਲ ਭਰਾਉਣ ਗਈ ਸੀ, ਉਸ ਨੂੰ ਉੱਥੇ ਹੀ ਤੋੜ ਦਿੱਤਾ ਗਿਆ।
ਮੈਮ, ਬਹੁਤ ਮੁਸ਼ਕਲ ਆ ਰਹੀਆਂ ਕਿਉਂਕਿ ਤਕਰੀਬਨ ਸਾਰੇ ਪੰਪ ਹੀ ਦੇਖਦੇ ਆ, ਮੋਹਾਲੀ, ਚੰਡੀਗੜ੍ਹ, 43 ਜੋ ਸਾਰੇ ਪੰਪ ਫੁੱਲ ਨਜ਼ਰ ਆ ਰਹੇ, ਲੰਮੀਆਂ ਲਾਈਨਾਂ ਲੱਗੀਆਂ, ਕਾਫੀ ਕਾਫੀ ਦਿੱਕਤ ਆ ਰਹੀ। ਕਿਸੇ ਨੇ ਦੂਰ ਜਾਣਾ, ਕੋਈ ਡਿਊਟੀ ਵਾਲਾ ਬੰਦਾ ਹੈਗਾ, ਕੋਈ ਅਫਸਰ ਆ, ਸਾਰੇ ਮੁਲਾਜ਼ਮ ਡਿਊਟੀਆਂ ਜਾਣ ਵਾਲੇ ਆ, ਬਹੁਤ ਤਕਲੀਫ ਆ ਰਹੀ ਹੈ। ਜਾਣੀ ਕਿ ਔਖਾ ਰਿਹਾ, ਬੰਦ ਕਰ ਰਿਹਾ ਪੰਪ, ਕੋਈ 1000 ਤੋਂ ਵੱਧ ਕੋਈ ਪਾ ਨਹੀਂ ਰਿਹਾ ਤੇਲ, 1000 ਤੋਂ ਵੱਧ ਕੋਈ ਫਿਲਿੰਗ ਨਹੀਂ ਕਰ ਰਿਹਾ ਹੈਗਾ। ਹੁਣ ਇਹ ਵੀ ਬੰਦ ਕਰਨ ਲੱਗੇ ਆ, ਕਹਿੰਦੇ ਥੋੜੇ ਟਾਈਮ ਤੋਂ ਅਸੀਂ ਇਹ ਵੀ ਬੰਦ ਕਰ ਦੇਣਾ ਵਾ। ਕਾਫੀ ਤੇ ਦਿੱਕਤ ਆ ਰਹੀ ਹੈ। ਕੋਈ ਦੂਰ ਕੋਈ ਪੇਸ਼ੈਂਟ ਹੈ, ਕੋਈ ਜਾਣਾ ਦੂਰ ਦਰਾਡੇ ਜਾਣਾ ਕਿਸੇ ਨੇ, ਕੋਈ ਰਿਸ਼ਤੇਦਾਰ ਜਾਣਾ, ਕੋਈ ਬੱਚਿਆਂ ਨੂੰ ਲੈ ਕੇ ਆਉਣਾ, ਛੱਡ ਕੇ ਆਉਣਾ, ਉਸ 'ਚ ਕਾਫੀ ਦਿੱਕਤ ਆ ਰਹੀ ਬੱਚਿਆਂ ਨੂੰ, ਖਾਸ ਕਰਕੇ ਮੁਲਾਜ਼ਮਾਂ ਨੂੰ ਕਾਫੀ ਦਿੱਕਤ ਆ ਰਹੀ ਹੈ। ਡਿਊਟੀ ਜਿਹਨਾਂ ਦੂਰ ਜਾਣਾ, ਆਪਦੀ ਵਹੀਕਲਾਂ ਤੇ ਜਾਣਾ। ਹਾਂਜੀ।
ਤੁਸੀਂ ਕੀ ਦੋਸ਼ ਸਮਝਦੇ ਹੋ ਵੀ ਕਿਹਦਾ ਦੋਸ਼ ਹੈ ਇਹਦੇ ਵਿੱਚ, ਵੀ ਸਰਕਾਰ ਦਾ ਦੋਸ਼ ਹੈ ਜਾਂ ਜਿਹੜੇ ਹੜਤਾਲ ਲਗਾ ਰਹੇ ਨੇ ਉਹਨਾਂ ਦਾ ਦੋਸ਼ ਹੈ?
ਦੇਖੋ, ਹੁਣ ਦੋਨੇ ਪਾਸੇ ਸਹੀ ਹੈ, ਸਰਕਾਰ ਵੀ ਆਪਦੇ ਪਾਸੇ ਦੇਖ ਕੇ ਕਹਿ ਰਹੀ ਹੈ, ਬਾਕੀ ਦੂਜੇ ਪਾਸੇ ਦੇਖਿਆ ਟਰੱਕ ਵਾਲੇ ਯੂਨੀਅਨ ਜੋ ਹੈ ਉਹਨਾਂ ਦੇ ਸਹੀ ਹੈ, ਕਿਉਂਕਿ ਉਹਨਾਂ ਜੋ ਬਿਆਨ ਦਿੱਤੇ ਗਏ 2 ਸਾਲ 10 ਸਾਲ ਸਜ਼ਾ ਜੋ ਵੀ ਸੁਣ ਚ ਆ ਰਹੀ ਹੈ, ਸੋਸ਼ਲ ਮੀਡੀਆ ਦੇਖ ਰਹੇ ਹਾਂ ਆਪਾਂ। ਹਾਂਜੀ, ਉਹ ਕਾਫੀ ਦੇਖ ਰਹੇ ਆ, ਉਹਨਾਂ ਦਾ ਦੋਨੇ ਪਾਸੇ ਦੇਖਿਆ ਜਾ ਸਕਦਾ ਵਾ। ਦੋਨੇ ਦੇਖਿਆ ਜਾਵੇ ਤਾਂ ਉਹ ਵੀ ਸਹੀ ਹੈ, ਸਰਕਾਰ ਆਪਦੇ ਫੋਲ ਜਿਹੜੇ ਰੂਲਸ ਬਣਾ ਰਹੇ ਆ ਉਹਨਾਂ ਦਾ ਦੇਖਿਆ ਤਾਂ ਉਹ ਵੀ ਸਹੀ ਹੈ, ਕੁਛ ਨਹੀਂ ਕਹਿ ਸਕਦੇ। ਹਾਂਜੀ ਹਾਂਜੀ।
ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਹਾਲਾਤ ਬਹੁਤ ਹੀ ਮੁਸ਼ਕਲ ਵਾਲੇ ਬਣੇ ਹੋਏ ਆ। ਲੋਕ ਆ ਜਿਹੜੇ ਕਿ ਪੈਟਰੋਲ ਪੰਪ ਵਾਲਿਆਂ ਵੱਲੋਂ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਵੀ ਹਾਫ ਹਾਫ ਕਰਕੇ ਆਪਣੀਆਂ ਟੈਂਕੀਆਂ ਦੇ ਵਿੱਚ ਵੀ ਪੈਟਰੋਲ ਪਵਾ ਲਓ, ਪਰ ਲੋਕ ਆ ਜਿਹੜੇ ਕਹਿ ਰਹੇ ਆ ਕਿ ਜਿਹੜੇ ਅਸੀਂ ਜੇ ਲਾਈਨ 'ਚ ਪਹਿਲਾਂ ਲੱਗ ਗਏ ਤਾਂ ਅਸੀਂ ਤਾਂ ਟੈਂਕੀ ਫੁੱਲ ਕਰਾ ਕੇ ਹੀ ਜਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਸਕੂਲਾਂ ਦੀਆਂ ਬੱਸਾਂ ਜਿਹੜੀਆਂ ਉਧਰ ਸਕੂਲਾਂ ਦੀਆਂ ਬੱਸਾਂ ਵੀ ਲਾਈਨ ਦੇ ਵਿੱਚ ਲੱਗੀਆਂ ਹੋਈਆਂ, ਪਰ ਕਹਿ ਰਹੇ ਨੇ ਕਿ ਸਕੂਲ ਹਲੇ ਬੰਦ ਨੇ ਤਾਂ ਤਾਂ ਕਰਕੇ ਅਸੀਂ ਬੱਸਾਂ ਹਲੇ ਵੀ ਉਹਨਾਂ ਵਿੱਚ ਪੈਟਰੋਲ ਦੀ ਹਲੇ ਜ਼ਰੂਰਤ ਨਹੀਂ ਹੈ, ਤਾਂ ਪੈਟਰੋਲ ਉਹਨਾਂ ਦੇ ਵਿੱਚ ਨਾ ਜਿਨ੍ਹਾਂ ਨੂੰ ਜ਼ਰੂਰਤ ਹੈ, ਜਿਨ੍ਹਾਂ ਨੂੰ ਕੋਈ ਐਮਰਜੈਂਸੀ ਆ, ਉਹਨਾਂ ਦੇ ਵਿੱਚ ਵੀ ਉਹਨਾਂ ਨੂੰ ਪੈਟਰੋਲ ਸਭ ਤੋਂ ਪਹਿਲਾਂ ਵੀ ਉਹਨਾਂ ਨੂੰ ਪਹਿਲ ਦਿੱਤੀ ਜਾਵੇ ਕਿ ਉਹਨਾਂ ਦੇ ਵਿੱਚ ਪੈਟਰੋਲ ਭਰਾਇਆ ਜਾਵੇ। ਆਪਾਂ ਆਮ ਜਨਤਾ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਨੂੰ ਪੁੱਛਦੇ ਹਾਂ ਕਿ ਉਹਨਾਂ ਨੂੰ ਕਿੰਨੀਆਂ ਕੁ ਜ਼ਿਆਦਾ ਮੁਸ਼ਕਲਾਂ ਆ ਰਹੀਆਂ ਨੇ। ਹਾਂਜੀ ਸਰ, ਲੋਕ ਟੈਂਕੀਆਂ ਫੁੱਲ ਕਰਾ ਰਹੇ ਨੇ?
हाँ जी, हाँ जी मैम, फुल फुल करा।
ਕਿੰਨਾ ਕੁ ਤੁਹਾਡੇ ਕੋਲ ਤੇਲ ਬਚਿਆ ਹੁਣ?
ये तो जी अंदर से ही पता लगेगा मैम, अंदर से।
ਨਹੀਂ, ਕਿੰਨੇ ਕੁ ਟਾਈਮ ਤੋਂ, ਕਿੰਨੇ ਸਮੇਂ ਤੋਂ ਲੋਕ ਸਵੇਰ ਤੋਂ ਕਿੰਨੇ ਵਜੇ ਤੋਂ ਲੱਗ ਗਏ ਸੀਗੇ ਲੋਕ ਟੈਂਕੀਆਂ ਫੁੱਲ?
ये 8 बजे से ज़्यादा लगे हैं, 8 बजे से ज़्यादा रश लग रहा है, ज़्यादा भीड़ लग रही है।
ਹੁਣ ਤੁਸੀਂ ਫੁੱਲ ਭਰ ਰਹੇ ਹੋ ਜਾਂ ਫਿਰ ਹਾਫ ਹਾਫ ਕਰਕੇ ਸਾਰਿਆਂ ਨੂੰ ਡਿਵਾਈਡ ਕਰ?
नहीं, फुल ही करा रहे हैं कस्टमर, हम फुल ही कर रहे हैं।
ਅੱਛਾ, ਐਂਡ ਰਨ ਰੂਲ ਬਣਾਇਆ, ਕੀ ਤੁਹਾਨੂੰ ਕੀ ਲੱਗਦਾ ਵੀ ਇਸ ਦੇ ਨਾਲ ਆਮ ਜਨਤਾ ਨੂੰ ਕਿੰਨੀਆਂ ਕੁ ਜ਼ਿਆਦਾ ਮੁਸ਼ਕਲਾਂ ਆਉਂਦੀਆਂ?
ਹੁਣ ਮੈਡਮ ਮੁਸ਼ਕਲਾਂ ਤਾਂ ਹੈ ਹੈ, ਡਿਊਟੀ ਵਾਲੇ ਬੰਦੇ ਹੈ, ਪੈਟਰੋਲ ਮਿਲਿਆ ਲਾਈਨਾਂ 'ਚ ਲੱਗੇ ਹੋਏ, ਪ੍ਰਾਈਵੇਟ ਜੋਬ ਹੈ। ਇਹ ਕਾਨੂੰਨ ਵਾਪਸ ਹੋਣਾ ਚਾਹੀਦਾ। ਡਰਾਈਵਰਾਂ ਵਾਸਤੇ ਵੀ ਭਲਾਈ ਦਾ ਕੰਮ ਹੈ ਅਤੇ ਜਿਹੜੇ ਛੋਟੇ ਵਹੀਕਲ ਹੈ ਉਹਨਾਂ ਵਾਸਤੇ ਵੀ। ਮੋਟਰਸਾਈਕਲ
ਆਮ ਜਨਤਾ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ, ਲੋਕ ਟੈਂਕੀਆਂ ਫੁੱਲ ਕਰਾ ਰਹੇ ਆ, ਕਹਿ ਰਹੇ ਆ ਕਿ ਸਟਾਕ ਵੀ ਅੱਜ ਮਤਲਬ ਦੁਪਹਿਰ ਤੱਕ ਖਤਮ ਹੋ ਜਾਏਗਾ, ਇਸ ਤੋਂ ਬਾਅਦ ਵੀ।
ਹੁਣ ਸਾਡੀ ਪ੍ਰਾਈਵੇਟ ਜੋਬ ਹੈ, ਹੁਣ ਦੱਸੋ 1000 ਰੁਪਏ ਵਿੱਚ ਕਿਵੇਂ ਟੈਂਕ ਫੁੱਲ ਕਰਾਵਾਂਗੇ? 12,000 ਨੌਕਰੀ ਹੈ, ਕੀ ਕਰਾਂਗੇ ਅਸੀਂ? ਬਹੁਤ ਬੁਰਾ ਹਾਲ ਹੈ ਇਸ ਟਾਈਮ, ਬਹੁਤ ਬੁਰਾ ਹਾਲ ਹੈ। ਇਹ ਕਾਨੂੰਨ ਰੱਦ ਹੋਣੇ ਚਾਹੀਦੇ ਆ।
ਸਰ, ਤੁਸੀਂ ਆਪ ਟਰਾਂਸਪੋਰਟਰ ਹੋ, ਤੁਸੀਂ ਖੁਦ ਡਰਾਈਵਰ ਹੋ, ਤੁਸੀਂ ਦੱਸੋ ਵੀ ਹਿੱਟ ਐਂਡ ਰਨ ਰੂਲ ਬਣਾਇਆ, ਕੀ ਤੁਹਾਡੇ ਨਾਲ ਧੱਕਾ ਹੋ ਰਿਹਾ?
ਧੱਕਾ ਹੀ ਹੈ ਜੀ ਇਹ। ਹੁਣ ਮੈਂ
ਸ਼ਰੇਆਮ ਧੱਕਾ ਹੋ ਰਿਹਾ ਜੀ। ਹਾਂਜੀ, ਪਹਿਲਾਂ ਦੇਖੋ ਜੱਟ ਕਿਸਾਨਾਂ ਨਾਲ ਧੱਕਾ ਹੋਇਆ ਜੀ, ਉਹਦੇ ਬਾਅਦ ਫੌਜੀ ਨੌਕਰੀ ਇਹਨੇ 4 ਸਾਲ ਦੀ ਕਰਤੀ। ਹੁਣ ਡਰਾਈਵਰ ਬੰਦਾ ਕਿੱਥੇ ਜਾਊਗਾ ਜੀ? ਹੁਣ ਸਾਡੀ ਉਹੀ 13,700 ਤਨਖਾਹ ਹੈ ਜੀ, ਉਹਦੇ 10 ਲੱਖ ਰੁਪਏ ਸਾਡੇ ਕੋਲ ਹੈ ਨਹੀਂ, ਅਸੀਂ ਕਿੱਥੇ ਭਰੂੰਗੇ ਜੀ? ਸਾਡੇ ਬੱਚਿਆਂ ਦੋ ਦੋ ਘਰ, ਉਹਨੂੰ ਕੌਣ ਸਾਂਭੂਗਾ ਪਿੱਛੇ ਤੇ ਜੀ? ਠੀਕ ਹੈ ਨਾ ਜੀ? ਇਹ ਦਰਅਸਲ ਗਲਤ ਆ ਜੀ, 10 ਸਾਲ ਸਜ਼ਾ ਕੌਣ ਕੱਟੂਗਾ ਜੀ?
10 ਸਾਲ ਦੀ ਸਜ਼ਾ ਕੌਣ ਕੱਟੂਗਾ ਜੀ? 10 ਸਾਲ ਦੀ ਸਜ਼ਾ ਜੀ, 7 ਲੱਖ ਰੁਪਏ ਜੁਰਮਾਨਾ ਕੌਣ ਦਊਗਾ ਜੀ? ਅਸੀਂ ਤਾਂ ਆਪ 13,000 ਚ ਨੌਕਰੀ ਕਰ ਰਹੇ ਹਾਂ।
ਹਾਂਜੀ ਹਾਂਜੀ, ਇਹ ਸਰ ਗਲਤ ਆ ਜੀ, ਸ਼ਰੇਆਮ ਜੀ ਇਹ।
ਧੱਕਾ
ਪਰ ਜਿਹੜੀ ਹੜਤਾਲ ਕਰਾਈ ਜਾ ਰਹੀ ਹੈ, ਆਮ ਜਨਤਾ ਨੂੰ ਵੀ ਬੜੀ ਦਿੱਕਤ ਆ ਰਹੀ ਹੈ।
ਦਿੱਕਤ ਮੈਂ ਸਭ ਦੇ ਬਾਈਕ ਸਭ ਦੀ ਘਰ ਖੜੂਗੀ ਜੀ, ਸ਼ਰੇਆਮ ਦਿੱਕਤ ਆਈ, ਸ਼ਰੇਆਮ ਗਲਤ ਕਰ ਰਹੀ ਹੈ ਸਰਕਾਰ ਇਹ ਜੀ।
ਦਿੱਕਤ ਹੈ ਜੀ।
ਅਸੀਂ ਹੁਣ ਬੱਚੇ ਸਵੇਰੋਂ ਲੈ ਕੇ ਆਏ ਜੀ, ਹੁਣ ਨੂੰ ਘਰ ਵੀ ਪਹੁੰਚਦੇ ਕਰਨਾ, ਆਪਣੇ ਵਰਗੇ ਬੱਚੇ ਸਭ ਦੇ ਬੱਚੇ ਆ ਜੀ। ਹੁਣ ਅਸੀਂ ਡੀਜ਼ਲ ਨਹੀਂ ਪਊਗਾ, ਅਸੀਂ ਕਿੱਦਾਂ ਛੱਡੂਗੇ ਉਹਨਾਂ ਨੂੰ ਜੀ? ਹਾਂਜੀ,
ਸਟਾਕ ਵੀ ਖਤਮ ਹੋਣਾ ਸ਼ੁਰੂ ਹੋ ਗਿਆ। ਹੁਣ ਪਹਿਲਾਂ ਕਹਿ ਰਹੇ ਸੀ ਇੱਕ ਦਿਨ ਦਾ ਸਟਾਕ ਹੈ, ਪਰ ਜਿਵੇਂ ਲੋਕ ਟੈਂਕੀਆਂ ਫੁੱਲ ਕਰਾ ਰਹੇ ਆ, ਹੁਣ ਹਾਫ ਡੇ ਨੂੰ ਹੀ ਖਤਮ ਹੋ ਜਾਊਗਾ। ਇਦੋਂ ਬਾਅਦ ਲੋਕਾਂ ਦੀ ਕੀ ਸਿਚੁਏਸ਼ਨ ਹੋਊਗੀ? ਤੁਸੀਂ ਖੁਦ ਡਰਾਈਵਰ ਹੋ, ਤੁਸੀਂ ਦੱਸ ਸਕਦੇ
ਇਹ ਤੋਂ ਬਾਅਦ ਤਾਂ ਅਸੀਂ ਕਹਿੰਦੇ ਕਾਨੂੰਨ ਰੱਦ ਕਰੋ ਜੀ, ਠੀਕ ਨਹੀਂ? ਪਹਿਲਾਂ ਵਾਂਗ ਜਿੱਦਾਂ ਸਹੀ ਚੱਲਦਾ ਉਦਾਂ ਚਲਾਓ ਤੁਸੀਂ ਜੀ। ਇਹ ਕਾਨੂੰਨ ਗਲਤ ਕਰਿਆ ਨਾ, ਕਾਨੂੰਨ ਰੱਦ ਕਰੋ, ਪਹਿਲਾਂ ਵਾਂਗ ਚਲਾਓ ਆਪਣਾ ਸਰਕਲ ਜੀ। ਡੀਜ਼ਲ ਪਹੁੰਚੂਗਾ, ਸਰਿਆ ਆਪ ਪਹੁੰਚੂਗਾ ਜੀ, ਡਰਾਈਵਰ ਗੱਡੀਆਂ ਚੱਕਣਗੇ, ਡੀਜ਼ਲ ਲੈ ਕੇ ਆਉਣਗੇ ਜੀ, ਪਰ ਕਾਨੂੰਨ ਰੱਦ ਕਰਨ ਜੀ। ਇਹ ਰੂਲ ਕਾਨੂੰਨ ਨਹੀਂ ਚਲਾਉਣਾ ਚਾਹੀਦਾ ਜੀ, ਇਹ ਸਰਕਾਰ ਨੇ ਗਲਤ ਫੈਸਲਾ ਲਿਆ ਜੀ ਇਹ।
अब सारी बसें यहाँ पर खड़ी हैं, अगर तेल नहीं होगा तो हम कैसे आगे, हमारे बच्चे कैसे स्कूल जाएंगे, आप बताइए।
वैसे तो काफ़ी दिनों तक छुट्टियां ही चल रही हैं बच्चों की सर्दियां की, उसके बाद फिर ज़्यादा मतलब दिक्कत हो जाएगी। आपको क्या लगता है कि ड्राइवरों की गलती है या फिर सरकार की गलती है कि उन्होंने मतलब हिट एंड रन रूल बनाया है?
नहीं, ये सरकार की गलती है, ड्राइवरों की क्या गलती है? अगर तेल रहेगा, गाड़ी रहेगी तभी तो चलेगी, अगर नहीं रहेगा तो कैसे चल सकते हैं? यही तो प्रॉब्लम है ना कि हम लोग को हमारी सबकी, हम लोग कितने मजबूर हैं, हमारी सबकी मजबूरी नहीं समझते हैं और सरकार आगे से आगे क्या से क्या कानून निकाली जा रहे हैं।
कौन से स्कूल की बसें हैं जो वो पूरी कतार में लगी हुई हैं?
ये मानव मंगल बस स्कूल की बसें हैं।
अच्छा, सभी मतलब वो खाली है या फिर टंकी?
हाँ जी, हाँ जी, खाली है, तेल पवाना है तभी तो हम यहाँ पर आए हैं। अगर तेल होता तो हम यहाँ आते क्यों? हाँ जी, अगर तेल नहीं होगा तो बच्चे दूर दूर से हैं, हम कैसे छोड़ेंगे उनको?
ਜੀ, ਜਿੱਦਾਂ ਤੁਸੀਂ ਦੇਖਿਆ ਕਿ ਅਸੀਂ ਖੜੇ ਆ ਚੰਡੀਗੜ੍ਹ ਦੇ ਪੈਟਰੋਲ ਪੰਪ ਤੇ, ਜਿਹੜਾ ਕਿ ਸੈਕਟਰ 52 ਦੇ ਕੋਲ ਪੈਂਦਾ ਏ, ਕਰਨ ਫਿਲਿੰਗ ਸਟੇਸ਼ਨ। ਉਹ ਚਾਹੇ ਉਹ ਸਟੇਸ਼ਨ ਪੈਟਰੋਲ ਪੰਪ ਦੇ ਜਿਹੜੇ ਮਾਲਕ ਨੇ, ਉਹਨਾਂ ਨੇ ਗੱਲ ਕਰਨ ਤੋਂ ਥੋੜਾ ਮਨਾ ਕਰ ਦਿੱਤਾ ਹੈ, ਪਰ ਉਹਨਾਂ ਨੇ ਦੱਸਿਆ ਕਿ ਉਹਨਾਂ ਦੀਆਂ ਦੋ ਗੱਡੀਆਂ ਜਿਹੜੀਆਂ ਕਿ ਪੈਟਰੋਲ ਭਰਾਉਣ ਦੇ ਲਈ ਗਈਆਂ ਸੀਗੀਆਂ, ਉਹਨਾਂ ਨੂੰ ਭੰਨ ਦਿੱਤਾ ਗਿਆ, ਉਹਨਾਂ ਨੂੰ ਪੈਟਰੋਲ ਨਹੀਂ ਪਾਉਣ ਦਿੱਤਾ ਗਿਆ, ਜਿਸ ਕਰਕੇ ਕਿ ਉਹਨਾਂ ਨੂੰ ਪਰੇਸ਼ਾਨੀ ਆ ਰਹੀ ਆ। ਉਹ ਕਹਿ ਰਹੇ ਨੇ ਕਿ ਸਾਡਾ ਕੋਈ ਮਨ ਨਹੀਂ ਕਰਦਾ ਕਿਸੇ ਨੂੰ ਵੀ ਅਸੀਂ ਵਾਪਸ ਭੇਜੀਏ, ਅਸੀਂ ਆਏ ਕਹੀਏ ਵੀ ਸਾਡੇ ਕੋਲ ਪੈਟਰੋਲ ਖਤਮ ਹੋ ਗਿਆ, ਪਰ ਅਸੀਂ ਕੀ ਕਰ ਸਕਦੇ ਹਾਂ? ਅਸੀਂ ਫਿਰ ਵੀ ਸਕੂਲੀ ਜਿਹੜੀਆਂ ਬੱਸਾਂ ਨੇ ਉਹਨਾਂ ਨੂੰ ਇੱਕ ਵਾਰ ਬੰਦ ਕਰਵਾਤਾ, ਰੋਕ ਲਗਾ ਦਿੱਤੀ ਵੀ ਉਹਨਾਂ ਨੂੰ ਹਲੇ ਇੰਨੀ ਜ਼ਰੂਰਤ ਨਹੀਂ। ਜਿਨ੍ਹਾਂ ਨੂੰ ਕੋਈ ਐਮਰਜੈਂਸੀ ਆ ਜਾਂ ਜਿਨ੍ਹਾਂ ਨੂੰ ਜ਼ਿਆਦਾ ਜ਼ਰੂਰਤ ਆ, ਉਹਨਾਂ ਨੂੰ ਵੀ ਪੈਟਰੋਲ ਭਰਾਉਣ ਦੀ ਆਗਿਆ ਦਿੱਤੀ ਜਾਵੇ। ਪਰ ਗੱਲ ਇਹ ਆ ਵੀ ਜਿਹੜੀ ਕਿ ਪੈਟਰੋਲ ਭਰਾਉਣ ਦੇ ਲਈ ਲੋਕ ਆਏ ਨੇ, ਉਹਨਾਂ ਨੇ ਉਹਨਾਂ ਨੂੰ ਰਿਕੁਐਸਟ ਵੀ ਕੀਤੀ ਕਿ ਤੁਸੀਂ ਹਾਫ ਹਾਫ ਗੱਡੀਆਂ ਭਰਾ ਲਓ, ਵੀ ਚਾਹੇ ਸਾਰੀਆਂ ਫੁੱਲ ਨਾ ਕਰਾਓ, ਪਰ ਉਹ ਲੋਕ ਆ ਜਿਹੜੇ ਕਿ ਉਹਨਾਂ ਨੂੰ ਕਾਫੀ ਲੋਕ ਉਹਨਾਂ ਨੂੰ ਧਮਕੀਆਂ ਵੀ ਦੇ ਰਹੇ ਨੇ ਕਿ ਨਹੀਂ ਵੀ ਸਾਡੀ ਗੱਡੀ ਫੁੱਲ ਕਰੋ, ਜੇ ਅਸੀਂ ਪਹਿਲਾਂ ਆਏ ਆ ਤਾਂ ਸਾਡੀ ਗੱਡੀ ਫੁੱਲ ਕਰੋ, ਸਾਨੂੰ ਨਹੀਂ ਪਤਾ ਕਿ ਪਿਛਲਾ ਬੰਦੇ ਦੀ ਗੱਡੀ 'ਚ ਤੇਲ ਪੈਂਦਾ ਜਾਂ ਨਹੀਂ ਪੈਂਦਾ। ਇੱਥੇ ਆਮ ਜਨਤਾ ਨੂੰ ਵੀ ਕਾਫੀ ਜ਼ਿਆਦਾ ਦਿੱਕਤਾਂ ਆ ਰਹੀਆਂ ਤੇ ਜਿੱਥੇ ਲੋਕਾਂ ਨੇ ਦੱਸਿਆ ਕਿ ਡਰਾਈਵਰ ਲੋਕਾਂ ਨੇ ਦੱਸਿਆ ਕਿ ਸਾਨੂੰ ਖਾਸ ਕਰ ਸਾਡੇ ਨਾਲ ਧੱਕਾ ਹੋ ਰਿਹਾ, ਵੀ ਅਸੀਂ ਕੀ ਕਰਾਂਗੇ, ਅਸੀਂ ਖੁਦ ਗਰੀਬ ਲੋਕ ਆ। ਜੇਕਰ ਸਾਡੇ ਤੋਂ ਕੋਈ ਮਤਲਬ ਜਾਣ ਬੁੱਝ ਕੇ ਤਾਂ ਕੋਈ ਵੀ ਬੰਦਾ ਨਹੀਂ ਕਰਦਾ, ਜੇਕਰ ਜਾਣੇ ਅਣਜਾਣੇ ਦੇ ਵਿੱਚ ਕੋਈ ਕਿਸੇ ਨੂੰ ਹਿੱਟ ਹੋ ਜਾਂਦਾ, ਕੋਈ ਜ਼ਖਮੀ ਹੋ ਜਾਂਦਾ, ਜੇਕਰ ਅਸੀਂ ਭੱਜਦੇ ਹਾਂ ਉੱਥੋਂ ਤਾਂ ਵੀ ਅਸੀਂ ਫਸਦੇ ਹਾਂ ਤੇ ਜੇਕਰ ਅਸੀਂ ਉੱਥੇ ਰੁਕ ਜਾਂਦੇ ਹਾਂ ਤਾਂ ਵੀ ਸਾਡੇ ਨਾਲ ਹੀ ਸਾਨੂੰ ਆਮ ਜਨਤਾ ਹੀ ਕੁੱਟ ਦੇਵੇਗੀ ਵੀ ਸਾਡੇ ਨਾਲ ਤਾਂ ਦੋਨੋਂ ਸਾਈਡ ਤੋਂ ਧੱਕਾ ਹੋ ਰਿਹਾ ਏ। ਬਾਕੀ ਆਪਾਂ ਹੋਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਪਬਲਿਕ ਦੇ ਨਾਲ ਕਿ ਉਹਨਾਂ ਦਾ ਕੀ ਕਹਿਣਾ। ਡਰਾਈਵਰ ਨੇ ਬਾਹਰੋਂ ਤੇਲ ਲੈ ਕੇ ਆਉਂਦੇ ਨੇ, ਤੇਲ ਇੱਥੇ ਪੰਜਾਬ ਦੇ ਵਿੱਚ ਪ੍ਰੋਵਾਈਡ ਕਰਦੇ ਨੇ ਹਰੇਕ ਜਗ੍ਹਾ ਤੇ। ਉਹਨਾਂ ਦਾ ਕਹਿਣਾ ਵੀ ਜਿਹੜਾ ਇਹ ਹਿੱਟ ਐਂਡ ਰਨ ਰੂਲ ਹੈ, ਜੇਕਰ ਅਸੀਂ ਹਿੱਟ ਕਰਦੇ ਹਾਂ, ਉੱਥੋਂ ਕੋਈ ਭੱਜ ਜਾਂਦਾ ਡਰਾਈਵਰ ਤਾਂ 10 ਸਾਲ ਦੀ ਸਜ਼ਾ ਤੇ 7 ਲੱਖ ਹਾਂਜੀ ਜੁਰਮਾਨਾ, ਤੇ ਜੇਕਰ ਉੱਥੇ ਰੁਕ ਜਾਂਦਾ ਤਾਂ ਆਮ ਜਨਤਾ ਹੀ ਉਹਨਾਂ ਨੂੰ ਪਿੱਟਦੇ।
7 ਲੱਖ ਦਾ ਜੁਰਮਾਨਾ। ਹਾਂਜੀ ਹਾਂਜੀ, ਇਹ ਕਾਨੂੰਨ ਜਿਹੜੇ ਅਮਿਤ ਸ਼ਾਹ ਦੇ।
ਛੱਡਦੇ ਨੇ ਬੰਦੇ ਨੂੰ, ਮਾਰ ਦਿੰਦੇ ਆ, ਉਹ ਮਾਰ ਦਿੰਦੇ ਆ ਜੀ।
ਉਹ ਸਮਝਦੇ ਨਹੀਂ, ਗਲਤੀ ਨਹੀਂ, ਸਭ ਡਰਾਈਵਰ ਤੇ ਮਾਰ ਜਾਨੋਂ ਖਤਮ ਕਰ ਦਿੰਦੇ ਆ।
ਤੁਹਾਨੂੰ ਕੀ ਲੱਗਦਾ ਵੀ ਇਸ ਵਿੱਚ ਸਰਕਾਰ ਗਲਤ ਹੈ ਜਾਂ ਫਿਰ ਡਰਾਈਵਰ ਦੇ?
ਇਹਦੇ ਵਿੱਚ ਸਰਕਾਰੀ ਦੀ ਗਲਤੀ ਹੈ ਜੀ। ਇਹ ਜਿਹੜੇ ਅਮਿਤ ਸ਼ਾਹ ਨੇ ਕਾਨੂੰਨ ਕਰੇ ਆ, ਇਹ ਰੱਦ ਕਰਨੇ ਚਾਹੀਦੇ ਆ ਜੀ।
ਸਰਕਾਰ ਨੇ ਬਣਾਇਆ ਜੀ, ਰੱਦ ਕਰਨੇ ਚਾਹੀਦੇ, ਬਹੁਤ ਗਲਤ ਕਾਨੂੰਨ ਹੈ
ਹੁਣ ਜਿਹੜਾ ਡਰਾਈਵਰ ਹੈ ਜੀ, ਆਮ ਡਰਾਈਵਰ ਹੈ, ਉਹਦੇ ਕੋਲ ਇੰਨੀ ਪਹੁੰਚ ਨਹੀਂ ਜੀ, ਨਾ ਤਾਂ ਇੰਨੀਆਂ ਸੈਲਰੀਆਂ ਜੀ, ਵੀ ਜਿਹੜਾ ਬੰਦਾ 7 ਲੱਖ ਰੁਪਈਆ ਕਿੱਥੋਂ ਭਰੂਗਾ ਤੇ 10 ਸਾਲ ਦੀ ਸਜ਼ਾ, ਉਹਦੇ ਤਾਂ ਬੱਚੇ ਰੁਲ ਜਾਣਗੇ ਜੀ।
ਜਿਹੜਾ ਇਹਨਾਂ ਤੇ ਪਿੱਛੇ ਪਰਿਵਾਰ ਤੇ ਬਹੁਤ ਅਸਰ ਪਏਗਾ।
ਇਹ
ਪਰਿਵਾਰ ਕੀ ਕਰੇਗਾ ਪਿੱਛੇ? ਜਿਹੜਾ ਕਮਾਉਣ ਵਾਲੇ ਜੇਲ੍ਹ ਦੇ ਅੰਦਰ ਚੱਲੇਗਾ, ਬਾਕੀ ਪਰਿਵਾਰ ਤੇ ਬਹੁਤ ਅਸਰ ਪਏਗਾ ਇਸ ਗੱਲ ਦਾ।
कोई अचानक ही आ जाना गड्डी के आगे, कोई बस के आगे, फिर क्या करेगा बंदा? मैंने कोई गाड़ी के आगे अचानक ही आ जाए कोई चलते चलते, तो फिर तो वो एक्सीडेंट ही हो गया जी। फिर तो फिर कहाँ से बंदा भरेगा? गरीब बंदे हैं जी सारे। ये दिक्कत मैंने इसी वजह से थोड़ी परेशानी हो रही है ना।
ਮਤਲਬ ਧੱਕਾ ਹੋ ਰਿਹਾ ਡਰਾਈਵਰਾਂ।
ਮਤਲਬ ਕਿਸੇ ਦਾ ਕੋਈ ਉਹ ਤਾਂ ਕਰਦਾ ਨਹੀਂ, ਮਨ ਤਾਂ ਕਰਦਾ ਨਹੀਂ ਵੀ ਐਕਸੀਡੈਂਟ ਕਰਨ ਨੂੰ।
ਬਹੁਤ ਬਹੁਤ ਗਲਤ ਹੋ ਰਿਹਾ ਜੀ।
ਜਿਵੇਂ ਹੁਣ ਧੁੰਦ ਪੈਂਦੀ ਹੈ ਜੀ, ਗੱਡੀ ਦੇ ਪਿੱਛੇ ਕੋਈ ਵੱਜੇ ਤਾਂ ਐਕਸੀਡੈਂਟ ਹੋ ਗਿਆ, ਉਹ ਕਿਹੜੇ ਡਰਾਈਵਰ ਨੇ ਕੀਤਾ? ਕੋਈ ਬੰਦਾ ਆਪ ਖੁਦ ਵੱਜਿਆ, ਉਹਦੀ ਡੈਥ ਹੋ ਜਾਂਦੀ ਹੈ ਤਾਂ ਡਰਾਈਵਰ ਨੂੰ ਬੜਾ ਔਖਾ ਹੋ ਜਾਂਦਾ ਜੀ।
ਡਰਾਈਵਰ ਕਦੀ ਡਰਾਈਵਰ ਤਾਂ ਚੀਟੀ ਤੱਕ ਨਹੀਂ ਮਾਰ ਕੇ ਖੁਸ਼।
ਮਤਲਬ ਜਿਹਦੀ ਗੱਡੀ ਹੁੰਦੀ ਹੈਗੀ ਉਹ ਮਾਲਕ ਨੂੰ ਨਹੀਂ ਕੁਛ, ਡਰਾਈਵਰ ਨੂੰ ਕਿਹਾ ਜਾ ਰਿਹਾ।
ਹਾਂਜੀ ਹਾਂਜੀ।
ਸਾਰਾ ਡਰਾਈਵਰ ਤੇ ਸਾਰਾ ਆ ਰਿਹਾ ਜੀ, ਇਹ ਸਾਰਾ ਡਰਾਈਵਰ ਨੂੰ ਆ ਰਿਹਾ, ਮਾਲਕਾਂ ਨੂੰ ਕੋਈ ਨਹੀਂ।
मैम, अगर इतना पैसा हम लोग के पास हो, जितना ये बता रहे हैं कि इतना चलाना इतना है, अगर इतना हम लोग के पास हो तो हम घर में अपना बैठ के अपना खुद का काम ना कर ले। क्यों ज़रूरी है हमें किसी को नौकरी करना? हाँ जी, ये तो गलत है ना, बहुत गलत है। कितने बेचारे जो रोड पे हैं, कितने बेचारे जो हैं जो भूखे प्यासे मरे हैं, उनकी तरफ नहीं देख रहे हैं। जो गरीब अपने घर का बाल बच्चे हर परिवार छोड़ के अगर वो गाड़ी चला रहा है, काम कर रहा है, तो उसके पीछे ये जा रहा है कि 5 लाख 7 लाख रुपया। अगर इतना हो तो हम लोग घर में खुद ही बैठ के काम करें। जरूरी है किसी की मजदूरी दिहाड़ी करना? ये तो गलत है, सरासर गलत है।
वो तो ड्राइवर लाइन में यही है सर कि कोई ना तो देखिए अब पूरा गाड़ी जाम पड़ा है, पूरा उसमें माल भरा हुआ है, सब सड़ रहा है, जनता भी परेशान है, सारे लोग परेशान हैं, यहाँ पेट्रोल डीजल भी परेशान है, हर चीज़ परेशान है। बताइए अब इसमें कोई समाधान तो निकालना चाहिए ना ऐसा। हाँ जी,
किसी से जानबूझ के कोई गलती नहीं होती।
कोई बंदा ऐसा परेशान नहीं है कि वो हर बंदा परेशान है।
ਤੁਸੀਂ ਕੀ ਚਾਹੁੰਦੇ ਹੋ ਵੀ ਇਹ ਹੜਤਾਲ ਖਤਮ ਹੋਣੀ ਚਾਹੀਦੀ ਹੈ ਕਿ ਰੂਲ ਰੱਦ ਹੋਣਾ ਚਾਹੀਦਾ?
ਖਤਮ ਹੋਣਾ ਚਾਹੀਦਾ ਮੈਡਮ, ਰੂਲ ਬਿਲਕੁਲ ਇਹ ਗਲਤ ਹੈ।
रूल खत्म होना चाहिए।
तो हड़ताल जारी रहेगा।
ਰੂਲ ਖਤਮ ਹੋਏਗਾ ਤਾਂ ਹੜਤਾਲ ਆਪਣੇ ਆਪ ਖਤਮ ਹੋ ਜਾਏਗੀ। ਇਹ ਤੇ ਮਹਿੰਗਾਈ ਦਾ ਵੀ ਅਸਰ ਪੜੇਗਾ, ਦੁੱਧ ਦੀ ਆ, ਪੈਟਰੋਲ, ਸਾਗ ਸਬਜ਼ੀ, ਹਰ ਚੀਜ਼ ਟਰਾਂਸਪੋਰਟ ਰਾਹੀਂ ਆ ਰਹੀ ਸਾਰੀ।
चलो बच्चों को तो फिर भी स्कूल में छुट्टियां हो जाएगी, आम जो अगर कोई पेशेंट इमरजेंसी हो गई।
ਕੋਈ ਐਂਬੂਲੈਂਸ ਹੈ, ਸਾਰੇ ਕੁਛ ਹੈ, ਐਂਬੂਲੈਂਸ ਹੈ, ਸਾਗ ਸਬਜ਼ੀ ਸਾਡੇ ਹਰ ਟਰਾਂਸਪੋਰਟ ਹੀ ਰੁਕ ਗਏ ਤਾਂ ਸਾਰਾ ਕੁਝ ਰੁਕ ਜਾਣਾ।
ਸਾਰਾ ਮੁਸ਼ਕਲ ਹੈ ਮੈਡਮ। ਉਹਨਾਂ ਨੂੰ ਦਿੱਕਤ ਪਊਗੀ ਜੀ। ਜਿਹੜੇ ਹੁਣ ਹਸਪਤਾਲਾਂ ਵਿੱਚ ਜਾਂ ਕਿਤੇ ਰੋਡ ਐਕਸੀਡੈਂਟ ਜਾਂ ਕਿਸੇ ਨੂੰ ਹਾਰਟ ਅਟੈਕ ਆਉਂਦਾ, ਐਮਰਜੈਂਸੀ ਕਿਤੇ ਐਂਬੂਲੈਂਸ ਬਣਾਉਣੀ ਪੈਂਦੀ ਹੈ ਜੀ, ਤਾਂ ਐਂਬੂਲੈਂਸ ਵਾਲਾ ਕੋਈ ਡਰਾਈਵਰ ਜਾ ਨਹੀਂ ਪਾਊਗਾ ਜੀ, ਉਹਨਾਂ ਨੂੰ ਮਜਬੂਰੀ ਹੋਊਗੀ ਜੀ।
ਜੀ ਜੀ।